ਇੱਕ ਅਦਾਲਤ।
ram mandir ਨੂੰ ਲੈ ਕੇ PM modi ਦਾ congress ਤੇ ਨਿਸ਼ਾਨਾ। ਕਿਹਾ congress ਨੇ ਵੋਟ ਬੈਂਕ ਲਈ ਠੁਕਰਾਇਆ pran pratishtha ਦਾ ਸੱਦਾ। ਸਨਾਤਨ ਵਿਰੋਧੀ DMK ਦੇ ਨਾਲ ਵੀ congress ਦਾ ਹੈ ਗੱਠਜੋੜ। ਆਪਣੇ ਹੁਣ ਤੱਕ ਦੇ ਕਾਰਜਕਾਲ ਤੇ ਬੋਲੇ PM modi, ਕਿਹਾ ਇਹ ਤਾਂ ਸਿਰਫ ਟ੍ਰੇਲਰ ਹੈ। ਧਾਰਾ 370 ਹਟਾਉਣਾ, 3 ਤਲਾਕ ਵਾਲੇ ਵਾਅਦੇ ਪੂਰੇ ਕੀਤੇ। ਮੋਦੀ ਦੀ ਗਾਰੰਟੀ, ਪ੍ਰਾਣ ਜਾਏ ਪਰ ਵਚਨ ਨਾ ਜਾਏ। ਤਿਹਾੜ ਜੇਲ੍ਹ 'ਚ ਬੰਦ ਕੇਜਰੀਵਾਲ ਨੂੰ ਮਿਲੇ ਸੀਐਮ ਭਗਵੰਤ ਮਾਨ, ਕਿਹਾ ਕੇਜਰੀਵਾਲ ਨਾਲ ਕੀਤਾ ਜਾ ਰਿਹਾ ਹਾਰਡਕੋਰ ਕ੍ਰਿਮੀਨਲ ਵਰਗਾ ਸਲੂਕ। ਸ਼ੀਸ਼ੇ ਦੇ ਪਾਰ ਫੋਨ ਤੇ ਕਰਾਈ ਗਈ ਗੱਲ, ਆਮ ਸਹੂਲਤਾਂ ਤੋਂ ਵੀ ਰੱਖਿਆ ਗਿਆ ਵਾਂਝਾ। ਕੇਜਰੀਵਾਲ ਦੀ ਮੁੜ ਵਧੀ ਨਿਆਂਇਕ ਹਿਰਾਸਤ, ਰਾਊਜ਼ ਵੈਨਿਊ ਕੋਰਟ ਨੇ 23 ਅਪ੍ਰੈਲ ਤੱਕ ਭੇਜਿਆ ਜੇਲ੍ਹ। ਤਾਂ ਸੁਪਰੀਮ ਕੋਰਟ ਨੇ ਕੇਜਰੀਵਾਲ ਦੀ ਅਰਜ਼ੀ ਤੇ ਈਡੀ ਨੂੰ ਜਾਰੀ ਕੀਤਾ ਨੋਟਿਸ। ਬਠਿੰਡਾ ਨੂੰ ਸੀਟ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਦਾ ਬਿਆਨ, ਕਿਹਾ ਜੇ ਚੋਣ ਲੜੀ ਤਾਂ ਬਠਿੰਡਾ ਤੋਂ ਹੀ ਲੜਾਂਗੀ, ਟਿਕਟ ਦੇਣੀ ਹੈ ਜਾਂ ਨਹੀਂ ਦੇਣੀ ਪਾਰਟੀ ਦਾ ਫੈਸਲਾ। ਸੁਖਦੇਵ ਢੀਂਡਸਾ ਨੇ ਦੁਬਾਰਾ ਅਕਾਲੀ ਦਲ ਛੱਡਣ ਦੀਆਂ ਚਰਚਾਵਾਂ ਨੂੰ ਕੀਤਾ ਖਾਰਜ, ਬੋਲੇ ਅਕਾਲੀ ਸੀ ਤੇ ਅਕਾਲੀ ਰਹਾਂਗਾ। ਬੀਜੇਪੀ ਤੋਂ ਟਿਕਟ ਲੈਣ ਦੀਆਂ ਖਬਰਾਂ ਦਾ ਵੀ ਕੀਤਾ ਖੰਡਨ। ਟਿਕਟ ਮਿਲਣ ਤੋਂ ਬਾਅਦ ਪਹਿਲੀ ਵਾਰ ਚੰਡੀਗੜ੍ਹ ਪਹੁੰਚੇ ਮਨੀਸ਼ ਤਿਵਾੜੀ, ਵਰਕਰਾਂ ਨੇ ਕੀਤਾ ਜ਼ੋਰਦਾਰ ਸਵਾਗਤ, ਪਰ ਪਵਨ ਬੰਸਲ ਨਹੀਂ ਆਏ ਨਜ਼ਰ। ਮਨੀਸ਼ ਤਿਵਾੜੀ ਨੂੰ ਟਿਕਟ ਦੇ ਵਿਰੋਧ 'ਚ ਚੰਡੀਗੜ੍ਹ congress 'ਚ ਅਸਤੀਫਿਆਂ ਦਾ ਦੌਰ। ਮੀਤ ਪ੍ਰਧਾਨ ਸਚਿਨ ਗਾਲਵ ਤੇ ਚੰਡੀਗੜ੍ਹ ਮਹਿਲਾ congress ਦੀ ਪ੍ਰਧਾਨ ਦੀਪਾ ਦੁਬੇ ਨੇ ਛੱਡੇ ਅਹੁਦੇ, ਕਈ ਕੌਂਸਲਰਸ ਨੇ ਵੀ ਕੀਤਾ ਰਿਜ਼ਾਈਨ। ਵਾਇਨਾਡ 'ਚ rahul gandhi ਦੇ ਹੈਲੀਕਾਪਟਰ ਦੀ ਲਈ ਗਈ ਤਲਾਸ਼ੀ, ਚੋਣ ਕਮਿਸ਼ਨ ਨੇ ਦੱਸਿਆ ਰੂਟੀਨ ਚੈਕਿੰਗ, ਪ੍ਰਚਾਰ ਲਈ ਪਹੁੰਚੇ ਸਨ ਰਾਹੁਲ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਪ੍ਰਧਾਨ ਮੰਤਰੀ ਮੋਦੀ ਦੇ ਬਿਆਨਾਂ ਤੋਂ। PM modi ਨੇ congress ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ congress ਨੇ ram mandir ਦਾ ਸੱਦਾ ਠੁਕਰਾਇਆ। ਉਹਨਾਂ ਕਿਹਾ ਕਿ ਵੋਟ ਬੈਂਕ ਲਈ, ਸਿਰਫ ਵੋਟ ਬੈਂਕ ਲਈ ਇਸ ਸੱਦੇ ਨੂੰ ਠੁਕਰਾਇਆ ਗਿਆ। ਉਹ ਤਾਂ ਨਾਮਦਾਰ ਹਨ, ਅਸੀਂ ਕਾਮਦਾਰ ਹਾਂ। ਉਹਨਾਂ ਕਿਹਾ ਕਿ pran pratishtha ਦੇ ਸੱਦੇ ਤੇ ਤੱਕ ਹਰ ਕਿਸੇ ਨੂੰ ਮਾਣ ਹੋਣਾ ਚਾਹੀਦਾ ਸੀ, ਪਰ congress ਆਪਣਾ ਮੂਲ ਚਰਿੱਤਰ ਭੁੱਲ ਗਈ ਹੈ। ਉਹਨਾਂ ਕਿਹਾ ਕਿ congress ਸਨਾਤਨ ਤੇ ਜ਼ਹਿਰ ਉਗਲਣ ਵਾਲਿਆਂ ਦੇ ਨਾਲ ਸਾਂਝੇਦਾਰੀ ਕਰਕੇ ਚੱਲ ਰਹੀ ਹੈ। ਪੀਐਮ ਨੇ ਕਿਹਾ ਕਿ congress ਦੱਸੇ ਕਿ ਉਹ DMK ਦੇ ਨਾਲ ਕਿਉਂ ਹੈ। ਉਹਨਾਂ ਕਿਹਾ ਕਿ ਮੇਰੇ ਲਈ pran pratishtha ਕੋਈ ਇਵੈਂਟ ਨਹੀਂ ਸੀ। ਉਹਨਾਂ ਇਹ ਵੀ ਕਿਹਾ ਕਿ ਕੋਰਟ 'ਚ ਮੰਦਿਰ ਦਾ ਮੁੱਦਾ ਲਟਕਾਉਣ ਦੀ ਕੋਸ਼ਿਸ਼ ਹੋਈ, ਦੇਸ਼ ਦੀ ਵੰਡ ਸਮੇਂ ਮੰਦਿਰ ਦਾ ਮਸਲਾ ਨਿਪਟ ਸਕਦਾ ਸੀ। ram mandir ਦਾ ਮੁੱਦਾ ਉਹਨਾਂ ਕਿਹਾ ਕਿ ਪਹਿਲਾਂ ਹੀ ਹੱਲ ਹੋ ਸਕਦਾ ਸੀ, ਪਰ ਇਸ ਨੂੰ ਹੱਲ ਹੋਣ 'ਚ ਬਹੁਤ ਸਾਰੇ ਸਾਲ ਲੱਗ ਗਏ।
जब ये अदालत के अंदर मामला चल रहा था, अदालत में अभी जजमेंट ना आए वहां तक कोशिश की गई। न्यायिक प्रक्रिया से होना चाहिए तो हमारा संविधान हमें कहता है और सरकार की तो जिम्मेवारी है, लेकिन उसमें भी अड़ंगे डालना, ये क्यों? क्योंकि उनके लिए ये राजनीतिक हथियार था, ऐसे लोगों के लिए। और देखिए ram mandir का ऐसे लोग हैं, ram mandir ram mandir कर रहे हैं, तुम्हें मार देंगे, ऐसा करके वोट बैंक बनाने का एक तरीका था। अब हुआ क्या, ram mandir बन गया तो उनके हाथ से वो मुद्दा ही चला गया। अब वो किसी को डरा नहीं पा रहे हैं, ram mandir आ जाएगा, आ गया, कुछ नहीं हुआ, आग नहीं लगी कोई। कि pran pratishtha का निमंत्रण मिले और आप उसको ठुकरा दें। सचमुच में तो आपको गर्व होना चाहिए कि ये ram mandir निर्माण करने वाले जो भी लोग हैं, जिन्होंने संघर्ष भी किया है, वे आपके सारे पाप भूल करके, सारे आपके गुनाह भूल करके घर में आकर के आपको इनवाइट कर रहे हैं और नए से व्यवहार शुरू करना चाहते हैं। आप उसको भी उस पुराने मिजाज से ठुकरा दे, तब लगता है कि आपके लिए वोट बैंक एक बहुत बड़ी आपकी मजबूरी है और उस वोट बैंक के चलते इस प्रकार की चीजें होती। और ये किसी को नीचा दिखाना, किसी का अपमान करना, ये अपना अधिकार मानते हैं। और मैं कभी कभी कहता हूँ, ये तो नामदार है, हम तो कामदार है।
ਤੇ ਚੋਣ ਗਰੰਟੀਆਂ ਨੂੰ ਲੈ ਕੇ ਵੀ ਪ੍ਰਧਾਨ ਮੰਤਰੀ ਮੋਦੀ ਬੋਲੇ ਨੇ। ਉਹਨਾਂ ਕਿਹਾ ਕਿ ਅਸੀਂ ਜੋ ਕਹਿੰਦੇ ਹਾਂ ਉਹ ਪੂਰਾ ਕਰਦੇ ਹਾਂ। ਉਹਨਾਂ ਕਿਹਾ ਕਿ ਹੁਣ ਤੱਕ ਜੋ ਕੀਤਾ ਉਹ ਟ੍ਰੇਲਰ ਹੈ। ਉਹਨਾਂ ਕਿਹਾ ਕਿ ਗਰੰਟੀ ਦਾ ਮਤਲਬ ਹੈ ਪ੍ਰਾਣ ਜਾਏ ਪਰ ਵਚਨ ਨਾ ਜਾਏ। ਪੀਐਮ ਨੇ ਕਿਹਾ ਕਿ ਮੈਂ ਜ਼ਿੰਮੇਵਾਰੀ ਲੈਂਦਾ ਹਾਂ ਤਾਂ ਦੇਸ਼ ਭਰੋਸਾ ਕਰਦਾ ਹੈ। ਧਾਰਾ 370 ਦਾ ਉਹਨਾਂ ਜ਼ਿਕਰ ਕੀਤਾ, ਤਿੰਨ ਤਲਾਕ ਦਾ ਜ਼ਿਕਰ ਕੀਤਾ ਕਿ ਇਹ ਵਾਅਦੇ ਪੂਰੇ ਕੀਤੇ ਨੇ ਔਰ ਉਹਨਾਂ ਕਿਹਾ ਕਿ ਅਗਲੀ ਟਰਮ ਦੇ ਵਿੱਚ ਅਸੀਂ ਵਿਕਾਸ ਦੀ ਰਫ਼ਤਾਰ ਹੋਰ ਵੀ ਤੇਜ਼ ਕਰਾਂਗੇ। ਉਹਨਾਂ ਕਿਹਾ ਕਿ ਮੈਂ ਚੋਣਾਂ ਦੇ ਬਾਅਦ 100 ਦਿਨ ਦੇ ਕੰਮ ਜਿਹੜਾ ਹੈ ਉਹ ਦਿੰਦਾ ਹਾਂ। ਉਹਨਾਂ ਕਿਹਾ ਕਿ ਮੈਂ ਚੋਣਾਂ ਤੋਂ ਪਹਿਲਾਂ ਹੀ ਅਫਸਰਾਂ ਨੂੰ ਕੰਮ ਦੇ ਦਿੰਦਾ ਹਾਂ, ਕਈ ਵਾਰ ਚੋਣਾਂ ਨਾਲ ਕੰਮ ਤੇ ਪ੍ਰਭਾਵ ਪੈ ਜਾਂਦਾ ਹੈ।
अब जिन आर्टिकल 370 100 दिन में मैंने कर दिया, 3 तलाक से मेरी बहनों को मुक्ति दिला दी, पहले 100 दिन में किया। यूएपीए बिल सिक्योरिटी को लेकर के हमने 100 दिन में कर दिया। बैंकों का मर्जर बहुत बड़ा काम था, हमने 100 दिन में किया। जहां तक गारंटी का सवाल है, आज हमारे यहाँ दुर्भाग्य से शब्दों के प्रति जो कमिटमेंट होना चाहिए, वो एक प्रकार से लग रहा है कि ये तो चलते का नाम गाड़ी, कुछ भी बोल दो, कहीं पर भी बोल दो, कोई जिम्मेवारी नहीं। अब जिनको 5-5, 6-6 दशक देश का राज करने को मिला, वो जब आज कहेंगे कि मैं एक झटके में गरीबी हटा दूंगा, तो देश सोचता है ये क्या बोल रहे हैं जी। तो मुझे लगता है पॉलिटिकल लीडरशिप की क्वेश्चनेबल होती जा रही है। ऐसे में प्राण जाए और वचन न जाए, ये महान परंपरा से हम निकले हुए लोग हैं। मैं मानता हूं कि नेताओं ने ओनरशिप लेनी चाहिए, जिम्मेवारी लेनी चाहिए। मैं जो बोल रहा हूं मतलब मेरी जिम्मेवारी है, ये कोई करेगा ऐसा करेगा ऐसे नहीं चलता है। और उसमें से मैंने बल दिया है गारंटी का। मैं कमिटमेंट भी करता हूं और उसका मैं ओनरशिप ले रहा हूं। और जब ओनरशिप लेते हैं ना, तो देश को भरोसा होता है। और भारत जैसे देश में ये भरोसा को मैं अपनी जिम्मेवारी मानता हूं और इसलिए मैं बार बार गारंटी ये कहता हूं।
ਤੇ ਈਡੀ ਦੀ ਕਾਰਵਾਈ ਤੇ ਵਿਰੋਧੀਆਂ ਦੇ ਸਵਾਲਾਂ ਤੇ ਵੀ ਪ੍ਰਧਾਨ ਮੰਤਰੀ ਬੋਲੇ ਨੇ। ਉਹਨਾਂ ਕਿਹਾ ਕਿ ਈਡੀ ਦੀ ਜਾਂਚ 'ਚ ਸਿਰਫ 3% ਸਿਆਸੀ ਲੋਕ ਨੇ। ਉਹਨਾਂ ਕਿਹਾ ਕਿ ਗਲਤ ਕੰਮ ਕਰਨ ਵਾਲਿਆਂ ਤੋਂ 1 ਲੱਖ ਕਰੋੜ ਰੁਪਏ ਜ਼ਬਤ ਹੋਏ ਨੇ। ਵਿਰੋਧੀ ਈਡੀ ਤੇ ਸੀਬੀਆਈ ਦੀ ਕਾਰਵਾਈ ਤੇ ਬਹਾਨੇ ਬਣਾ ਰਹੇ ਨੇ। ਇਹ ਗੱਲ ਪ੍ਰਧਾਨ ਮੰਤਰੀ ਵੱਲੋਂ ਕਹੀ ਗਈ। ਤੇ ਜ਼ਿਕਰ priyanka gandhi ਦਾ, News18 ਦੇ ਨਾਲ ਗੱਲਬਾਤ ਕੀਤੀ ਹੈ priyanka gandhi ਨੇ। ਰਾਹੁਲ ਦੇ ਜੋ ਹੈਲੀਕਾਪਟਰ ਦੀ ਚੈਕਿੰਗ ਹੋਈ ਸੀ ਉਸ ਤੇ ਪ੍ਰਿਯੰਕਾ ਬੋਲੇ ਨੇ। ਉਹਨਾਂ ਕਿਹਾ ਕਿ ਚੋਣ ਕਮਿਸ਼ਨ ਰਾਹੁਲ ਦੇ ਹੈਲੀਕਾਪਟਰ ਦੀ ਚੈਕਿੰਗ ਕਰਦਾ ਹੈ। ਉਹਨਾਂ ਕਿਹਾ ਕਿ ਕਈ ਵਾਰ ਚੈਕਿੰਗ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਪਤਾ ਨਹੀਂ ਮੋਦੀ ਜੀ ਦੇ ਹੈਲੀਕਾਪਟਰ ਦੀ ਵੀ ਚੈਕਿੰਗ ਹੁੰਦੀ ਹੈ ਜਾਂ ਨਹੀਂ। ਉਹਨਾਂ ਕਿਹਾ ਕਿ ਇਹ ਚੋਣਾਂ ਮੀਟ ਮੱਛੀ ਦੀਆਂ ਚੋਣਾਂ ਨਹੀਂ ਹਨ, ਇਹ ਚੋਣਾਂ ਲੋਕਾਂ ਦੀਆਂ ਜ਼ਰੂਰਤਾਂ ਦੀਆਂ ਚੋਣਾਂ ਨੇ। priyanka gandhi ਨੇ ਕਿਹਾ ਕਿ ਪ੍ਰਧਾਨ ਮੰਤਰੀ ਕੀ ਬੋਲਦੇ ਨੇ ਮਹੱਤਵਪੂਰਨ ਨਹੀਂ, ਲੋਕ ਕੀ ਕਹਿੰਦੇ ਨੇ ਇਹ ਜ਼ਿਆਦਾ ਮਹੱਤਵਪੂਰਨ ਹੈ। ਦਰਅਸਲ ਵਾਇਨਾਡ 'ਚ rahul gandhi ਦੇ ਹੈਲੀਕਾਪਟਰ ਦੀ ਤਲਾਸ਼ੀ ਲਈ ਗਈ ਸੀ, ਜਿਸ ਨੂੰ ਚੋਣ ਕਮਿਸ਼ਨ ਨੇ ਰੂਟੀਨ ਚੈਕਿੰਗ ਦੱਸਿਆ ਸੀ।
सचिव priyanka gandhi जी, आज rahul gandhi के हेलीकॉप्टर की तलाशी हुई है, क्या कहना चाहेंगे?
ये तो हमेशा होती रहती है, चुनाव में होता है, ये करते हैं तलाशी। हिमाचल में भी हमारे साथ किया था, वो करते हैं।
मैम एक छोटा सा हाँ,
चुनाव आयोग करता है, पता नहीं मोदी जी का करते हैं कि नहीं, लेकिन दूसरों का तो करते
एक छोटा सवाल है कि मैम, विपक्ष की तरफ से आप एक ऐसी नेता हैं जो प्रधानमंत्री जो भी भाषण देते हैं एक एक इशू पर इशू बेस्ड आप रिबटल दे रही हैं, तो जिस तरह से उन्होंने मीट मछली की बात की, जिस तरह से वो कह रहे हैं 400 पार है, विपक्ष लड़ाई में नहीं, उस पर क्या कहेंगे आप?
हैं। मैंने कहा अपने भाषण में कि ये चुनाव मीट मछली का चुनाव नहीं है, ये चुनाव लोगों की ज़रूरतों का चुनाव है।
जी
महंगाई हद से ज़्यादा बढ़ चुकी है, बेरोज़गारी हद से ज़्यादा बढ़ चुकी है। इसके बारे में क्या जवाब है इनका? जब ये जवाब दे नहीं पा रहे हैं, कुछ किया नहीं है इन चीज़ों के बारे में, तभी तो ये बातें उठ रही हैं।
ਤੇ ਹੁਣ ਜ਼ਿਕਰ ਕਰਦੇ ਹਾਂ ਅਰਵਿੰਦ ਕੇਜਰੀਵਾਲ ਦਾ, ਜਿਨ੍ਹਾਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਿਹਾੜ ਜੇਲ੍ਹ 'ਚ ਮੁਲਾਕਾਤ ਕਰਨ ਪਹੁੰਚੇ ਸੀ। ਕਰੀਬ ਅੱਧਾ ਘੰਟਾ ਇਹ ਮੁਲਾਕਾਤ ਹੋਈ ਹੈ ਔਰ ਉਹਨਾਂ ਜੇਲ੍ਹ ਪ੍ਰਸ਼ਾਸਨ ਤੇ ਕੇਜਰੀਵਾਲ ਨੂੰ ਸਹੂਲਤਾਂ ਨਾ ਦੇਣ ਦੇ ਇਲਜ਼ਾਮ ਲਾਏ ਨੇ, ਜਿਸ ਤੇ ਭਾਜਪਾ ਵੱਲੋਂ ਵੀ ਪਲਟਵਾਰ ਕੀਤਾ ਗਿਆ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੇ ਨਾਲ ਤਿਹਾੜ ਦੇ ਅੰਦਰ ਮੁਲਾਕਾਤ ਕੀਤੀ। ਇਸ ਮੁਲਾਕਾਤ ਦੇ ਬਾਅਦ ਸੀਐਮ ਮਾਨ ਮੀਡੀਆ ਦੇ ਨਾਲ ਮੁਖਾਤਿਬ ਹੋਏ ਅਤੇ ਜੇਲ੍ਹ ਪ੍ਰਸ਼ਾਸਨ ਨੂੰ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕੀਤਾ। ਸੀਐਮ ਮਾਨ ਨੇ ਇਲਜ਼ਾਮ ਲਾਇਆ ਕਿ ਕੇਜਰੀਵਾਲ ਦੇ ਨਾਲ ਜੇਲ੍ਹ ਦੇ ਵਿੱਚ ਅੱਤਵਾਦੀਆਂ ਵਾਂਗ ਸਲੂਕ ਹੋ ਰਿਹਾ ਹੈ, ਉਹਨਾਂ ਨੂੰ ਸਹੂਲਤਾਂ ਤੋਂ ਵਾਂਝਾ ਰੱਖਿਆ ਗਿਆ ਹੈ। ਸੀਐਮ ਮਾਨ ਨੇ ਦੱਸਿਆ ਕਿ ਉਹਨਾਂ ਅਤੇ ਕੇਜਰੀਵਾਲ ਦੇ ਵਿਚਾਲੇ ਸ਼ੀਸ਼ੇ ਦੀ ਦੀਵਾਰ ਸੀ ਅਤੇ ਕਿਸੇ ਹਾਰਡਕੋਰ ਕ੍ਰਿਮੀਨਲ ਦੀ ਤਰ੍ਹਾਂ ਫੋਨ ਦੇ ਉੱਤੇ ਕੇਜਰੀਵਾਲ ਦੇ ਨਾਲ ਗੱਲ ਕਰਵਾਈ ਗਈ।
क्रिमिनल होते हैं, जो खतरनाक अपराधी होते हैं, उनके वाली सहूलतें भी नहीं मिल रही हैं। मतलब क्या कसूर, क्या मतलब अरविंद केजरीवाल का कसूर क्या है? मतलब उसने अस्पताल बना दिए, यही कसूर है। उसने मोहल्ला क्लिनिक बना दिए, यही कसूर है। उसने बिजली फ्री कर दी, यही कसूर है। उसने स्कूल बना दिए, यही कसूर है। तो आप उनको ऐसे ट्रीट कर रहे हो जैसे बहुत देश का बहुत बड़ा आतंकवादी पकड़ लिया हो। शीशा लगा हुआ था, फोन पे उधर से फोन पे बात कर रहे थे, और शीशा भी ऐसा गंदा शीशा कि शक्ल भी अच्छी तरह के एक दूसरे की नजर नहीं आ रही थे। वो उन्होंने कहा चलो मेरी चिंता मत करो, ये बताओ पंजाब का हाल कैसा है। पंजाब में स्कूल बन रहे हैं अच्छे, पंजाब में जो गेहूं की फसल को मंडियों में उठाने का प्रबंध हो गए अच्छे, पंजाब में जो आम आदमी क्लिनिक अच्छे चल रहे हैं, पंजाब में बिजली फ्री मिल रही है। क्योंकि हम लोग तो काम की राजनीति करते हैं, हम नाम की राजनीति नहीं करते।
मान साहब एक सवाल।
तो मैंने कहा जी बिल्कुल पंजाब भी अच्छा है, असम में जाके आया हूँ, गुजरात जा रहा हूँ कल, दिल्ली में भी प्रचार करूंगा, कुरुक्षेत्र गया हूँ। तो आम आदमी पार्टी जो है एक सोच का नाम है। अरविंद केजरीवाल एक व्यक्ति को तो गिरफ्तार कर लोगे, सोच को कैसे करोगे?
ਮੁੱਖ ਮੰਤਰੀ ਮਾਨ ਨੇ ਕੇਜਰੀਵਾਲ ਨਾਲ ਮਾੜਾ ਸਲੂਕ ਹੋਣ ਦੇ ਇਲਜ਼ਾਮ ਲਾਏ ਤਾਂ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਪਲਟਵਾਰ ਕਰਦਿਆਂ ਸਵਾਲ ਪੁੱਛਿਆ ਕਿ ਕੇਜਰੀਵਾਲ ਤਿਹਾੜ ਜੇਲ੍ਹ ਗਏ ਨੇ ਜਾਂ ਸ਼ੀਸ਼ ਮਹਿਲ ਗਏ ਨੇ।
ਨਰਿਪਿੰਦਰ ਜੀ ਮੁਲਾਕਾਤ ਕਰਨ ਸੀਸ਼ ਮਹਿਲ ਗਏ ਸੀ ਜਾਂ ਕਿਤੇ ਹੋਰ ਗਏ ਸੀਗੇ? ਤਿਹਾੜ ਜੇਲ੍ਹ ਗਏ ਸੀ ਤੇ ਬੜੇ ਗੰਭੀਰ ਆਰੋਪ ਕੇਜਰੀਵਾਲ ਸਾਹਿਬ ਤੇ ਲੱਗੇ ਹੈ। ਸੁਪਰੀਮ ਕੋਰਟ ਨੇ ਐਸਟੈਬਲਿਸ਼ ਕੀਤਾ ਸੀ there is a money trail. ਬੜੇ ਗੰਭੀਰ ਆਰੋਪ ਲੱਗੇ ਹੈ ਤੇ ਉਹਦੇ ਬਾਵਜੂਦ ਬਜਿੱਦ ਹੈ, ਕਹਿੰਦਾ ਮੈਂ ਨਾ ਮਾਨੂੰ। ਹਰੇਕ ਚੀਜ਼ ਦੀ there is a certain sense of dignity.
ਜ਼ਿਕਰੇ ਖਾਸ ਹੈ ਕਿ ਕਥਿਤ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੇਜਰੀਵਾਲ 1 ਅਪ੍ਰੈਲ ਤੋਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ। ਮੁੱਖ ਮੰਤਰੀ ਮਾਨ ਨੇ ਪਹਿਲਾਂ ਵੀ ਮੁਲਾਕਾਤ ਦੇ ਲਈ ਜੇਲ੍ਹ ਪ੍ਰਸ਼ਾਸਨ ਨੂੰ ਚਿੱਠੀ ਲਿਖੀ ਸੀ, ਪਰ ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਕੇ ਉਸ ਵਕਤ ਮੁਲਾਕਾਤ ਸੰਭਵ ਨਹੀਂ ਹੋ ਪਾਈ। ਉਸ ਦੇ ਬਾਅਦ ਤਿਹਾੜ ਜੇਲ੍ਹ ਦੀ ਸੁਰੱਖਿਆ ਰਿਵਿਊ ਕੀਤੀ ਗਈ ਅਤੇ ਤਾਂ ਜਾ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੀ ਮੁਲਾਕਾਤ ਹੋ ਸਕੀ। ਪਰ ਇਸ ਮੁਲਾਕਾਤ ਤੋਂ ਬਾਅਦ ਸੀਐਮ ਮਾਨ ਨੇ ਕੇਜਰੀਵਾਲ ਨਾਲ ਕੀਤੇ ਜਾ ਰਹੇ ਸਲੂਕ ਤੇ ਤਿਹਾੜ ਜੇਲ੍ਹ ਪ੍ਰਸ਼ਾਸਨ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ। Bureau report, News18।
ਤੇ ਹੁਣ ਗੱਲ ਸਿਆਸਤ ਦੇ ਸੁਦਾਮਾ ਦੀ। ਜਲੰਧਰ ਤੋਂ congress ਉਮੀਦਵਾਰ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੇ ਵੋਟਰਾਂ ਦੇ ਮੁਖਾਤਬ ਹੁੰਦਿਆਂ ਕਿਹਾ ਕਿ ਮੈਂ ਸੁਦਾਮਾ ਬਣ ਕੇ ਆਇਆ ਹਾਂ, ਜਲੰਧਰ ਦੀ ਜਨਤਾ ਮੈਨੂੰ ਕ੍ਰਿਸ਼ਨ ਬਣ ਕੇ ਸੰਭਾਲੇ। ਤਾਂ ਚੰਨੀ ਦੇ ਪੁਰਾਣੇ ਸਾਥੀ ਸੁਨੀਲ ਜਾਖੜ ਨੇ ਵੀ ਤੰਜ ਕੱਸ ਦਿੱਤਾ ਕਿ ਚੰਨੀ ਨੇ ਤਾਂ ਗਰੀਬੀ ਦੀ ਪਰਿਭਾਸ਼ਾ ਹੀ ਬਦਲ ਦਿੱਤੀ।
ਸੁਦਾਮਾ ਬਣ ਕੇ ਦੁਆਬੇ ਵਿੱਚ ਜਲੰਧਰ ਜਾ ਰਿਹਾ ਤੇ ਮੈਂ ਜਲੰਧਰ ਨਿਵਾਸੀਆਂ ਨੂੰ, ਦੁਆਬੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਮੈਨੂੰ ਕ੍ਰਿਸ਼ਨ, ਸ਼੍ਰੀ ਕ੍ਰਿਸ਼ਨ ਜੀ ਬਣ ਕੇ ਸੰਭਾਲੋ।
ਐਤਵਾਰ ਨੂੰ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਨਾਮ ਤੇ ਮੋਹਰ ਲੱਗੀ, ਜਲੰਧਰ ਵਾਲੀ ਟਿਕਟ ਪੱਕੀ ਹੋਈ ਤਾਂ ਅਗਲੇ ਦਿਨ ਹੀ ਚਰਨਜੀਤ ਚੰਨੀ ਗੁਰੂ ਦੀ ਨਗਰੀ ਅੰਮ੍ਰਿਤਸਰ ਪਹੁੰਚੇ, ਜਿੱਥੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ, ਉੱਥੇ ਦੁਰਗਿਆਣਾ ਮੰਦਿਰ ਵੀ ਮੱਥਾ ਟੇਕਿਆ ਤੇ ਜਲੰਧਰ ਦੇ ਮੈਦਾਨ 'ਚ ਕਾਮਯਾਬੀ ਦੀ ਅਰਦਾਸ ਕੀਤੀ। ਤਾਂ ਇਸੇ ਦੌਰਾਨ ਜਲੰਧਰ ਦੇ ਵੋਟਰਾਂ ਨੂੰ ਸੰਬੋਧਨ ਕਰਦਿਆਂ ਚਰਨਜੀਤ ਚੰਨੀ ਨੇ ਕਿਹਾ ਕਿ ਮੈਂ ਸੁਦਾਮਾ ਬਣ ਕੇ ਆਇਆ ਹਾਂ, ਜਲੰਧਰ ਦੀ ਜਨਤਾ ਮੈਨੂੰ ਕ੍ਰਿਸ਼ਨ ਬਣ ਕੇ ਸੰਭਾਲੇ। ਤਾਂ ਅੱਗੋਂ ਫਿਰ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਚੰਨੀ ਤੇ ਤੰਜ ਕੱਸਿਆ ਕਿ ਚੰਨੀ ਨੇ ਗਰੀਬੀ ਦੀ ਪਰਿਭਾਸ਼ਾ ਹੀ ਬਦਲ ਦਿੱਤੀ ਹੈ।
ਜਿਸ ਤਰ੍ਹਾਂ ਸੁਦਾਮਾ ਆਪਣੇ ਕ੍ਰਿਸ਼ਨ ਕੋਲ ਗਿਆ ਤੇ ਕ੍ਰਿਸ਼ਨ ਨੇ ਨਵਾਜਿਆ, ਮੈਂ ਉਸੇ ਤਰੀਕੇ ਸੁਦਾਮਾ ਬਣ ਕੇ ਦੁਆਬੇ ਵਿੱਚ ਜਲੰਧਰ ਜਾ ਰਿਹਾ ਤੇ ਮੈਂ ਜਲੰਧਰ ਨਿਵਾਸੀਆਂ ਨੂੰ, ਦੁਆਬੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਮੈਨੂੰ ਕ੍ਰਿਸ਼ਨ, ਸ਼੍ਰੀ ਕ੍ਰਿਸ਼ਨ ਜੀ ਬਣ ਕੇ ਸੰਭਾਲੋ।
ਸੁਦਾਮਾ ਦੇ ਕੋਲ ਤਾਂ ਸੱਤੂ ਲੈ ਕੇ ਗਏ ਸੀਗੇ ਸੁਦਾਮਾ ਤਾਂ। ਇੱਥੇ ਪਤਾ ਨਹੀਂ ਗਰੀਬੀ ਦੀ ਡੈਫੀਨੇਸ਼ਨ ਕੀ ਹੈ, ਕਿੰਨੇ ਕੁ ਗਰੀਬ ਹੈ, ਕਿਹੜੇ ਸੁਦਾਮਾ ਹੈ, ਕਿੱਥੇ ਗਏ ਹੈ। ਤੁਸੀਂ ਦੇਖੋ ਵੀ ਘਰਾਂ ਦੇ ਅੰਦਰ ਰੁਪਈਏ ਰੱਖਣ ਨੂੰ ਤਾਂ ਥਾਂ ਹੀ ਨਹੀਂ, ਇੰਨਾ ਇੰਨਾ ਤਾਂ ਮਾਲ 10-10 10 ਕਰੋੜ ਰੁਪਈਏ ਪਕੜੇ ਗਏ ਸੀਗੇ ਬਿਸਤਰ ਦੇ ਹੇਠਾਂ।
ਉਹ ਤਾਂ ਕਹਿੰਦੇ ਮੈਂ ਇੱਕ ਗਰੀਬ ਪਰਿਵਾਰ ਚੋਂ ਉੱਠਿਆ।
ਬਿਲਕੁਲ, ਉਹ ਗਰੀਬੀ ਦੀ ਪਰਿਭਾਸ਼ਾ ਬਦਲ ਗਈ ਨਾ ਸਾਹਿਬ। ਗਰੀਬ ਪਰਿਵਾਰ ਨੇ ਜਾ ਕੇ ਬਹੁਤ ਵੱਡਾ ਉੱਥੇ ਮਹਿਲ ਲਿਆ ਕਿਰਾਏ ਤੇ, ਗਰੀਬ ਨੇ ਹੋਰ ਦੋ ਚਾਰ ਕੋਠੀਆਂ ਨਾਲ ਲਈਆਂ ਵੀ ਨਾਲ ਜਿਹੜਾ ਐਂਟੂਰਾਜ ਜਾਊਗਾ, ਜਿਹੜੇ ਉੱਥੇ ਚੇਲੇ ਚਾਂਟੇ ਜਾਣੇ ਆ, ਉਹਨਾਂ ਨੇ ਉੱਥੇ ਰਹਿਣਾ ਹੈ।
ਤਾਂ ਉਧਰ ਚਰਨਜੀਤ ਚੰਨੀ ਨੂੰ ਟਿਕਟ ਮਿਲਣ ਦੇ ਬਾਅਦ ਸਮਰਥਕਾਂ ਦੇ ਵਿੱਚ ਜਸ਼ਨ ਦਾ ਮਾਹੌਲ ਹੈ। ਫਿਲੌਰ ਦੇ ਵਿੱਚ ਚੰਨੀ ਨੂੰ ਟਿਕਟ ਮਿਲਣ ਤੇ ਕਾਂਗਰਸ ਵਰਕਰਾਂ ਨੇ ਖੂਬ ਜਸ਼ਨ ਮਨਾਇਆ। ਪਟਾਕੇ ਚਲਾ ਕੇ ਤੇ ਇੱਕ ਦੂਜੇ ਨੂੰ ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਤਾਂ ਚਰਨਜੀਤ ਚੰਨੀ ਦੇ ਐਲਾਨ ਦੇ ਨਾਲ ਜਲੰਧਰ ਦਾ ਅਖਾੜਾ ਪੂਰੀ ਤਰ੍ਹਾਂ ਪੱਕ ਚੁੱਕਾ ਹੈ ਤੇ ਹੁਣ ਚਰਨਜੀਤ ਚੰਨੀ ਵਾਸਤੇ ਵੱਡਾ ਵਕਾਰ ਦਾ ਸਵਾਲ ਹੈ ਕਿ ਪਿਛਲੇ ਸਾਲ ਜ਼ਿਮਨੀ ਚੋਣ ਦੇ ਵਿੱਚ ਖੁੱਸੀ ਸੀਟ ਪਾਰਟੀ ਦੀ ਝੋਲੀ ਪਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ ਜਾਂ ਨਹੀਂ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, News18 Punjab.
ਗੱਲ ਕਰਦੇ ਹਾਂ ਚੰਡੀਗੜ੍ਹ ਦੀ ਸਿਆਸਤ ਦੀ। ਮੇਅਰ ਦੀ ਚੋਣ ਤੋਂ ਬਾਅਦ ਚੰਡੀਗੜ੍ਹ ਦਾ ਸਿਆਸੀ ਮਾਹੌਲ ਮੁੜ ਤੋਂ ਗਰਮਾ ਗਿਆ ਹੈ। ਮਨੀਸ਼ ਤਿਵਾੜੀ ਨੂੰ ਟਿਕਟ ਮਿਲਣ ਤੋਂ ਬਾਅਦ ਕਈ ਕੌਂਸਲਰਾਂ ਨੇ HS Lucky ਦੇ ਖਿਲਾਫ ਮੋਰਚਾ ਖੋਲ੍ਹਿਆ ਤੇ ਵਿਰੋਧ ਵਜੋਂ ਅਸਤੀਫੇ ਵੀ ਦੇ ਦਿੱਤੇ।
congress ਨੇ ਮਨੀਸ਼ ਤਿਵਾੜੀ ਨੂੰ ਚੰਡੀਗੜ੍ਹ ਲੋਕ ਸਭਾ ਸੀਟ ਤੋਂ ਉਮੀਦਵਾਰ ਐਲਾਨਿਆ ਤੇ ਟਿਕਟ ਮਿਲਣ ਤੋਂ ਬਾਅਦ ਉਹ ਪਹਿਲੀ ਵਾਰ ਚੰਡੀਗੜ੍ਹ ਪਹੁੰਚੇ, ਜਿੱਥੇ ਸੈਕਟਰ 35 'ਚ ਪਾਰਟੀ ਵਰਕਰਾਂ ਨੇ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ। ਪਰ ਨਾਲ ਹੀ ਤਸਵੀਰਾਂ ਵਿਰੋਧ ਦੀਆਂ ਵੀ ਆਈਆਂ ਤੇ ਵਿਰੋਧ ਇਸ ਕਦਰ ਕਿ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਸਚਿਨ ਗਾਵਲ ਸਣੇ ਕਈ ਅਹੁਦੇਦਾਰਾਂ ਤੇ ਕੌਂਸਲਰਾਂ ਨੇ ਆਪਣੇ ਅਸਤੀਫੇ ਦੇ ਦਿੱਤੇ। ਹਾਲਾਂਕਿ ਮਨੀਸ਼ ਤਿਵਾੜੀ ਨੇ ਕਿਸੇ ਵੱਲੋਂ ਵੀ ਅਸਤੀਫਾ ਨਾ ਦੇਣ ਦੀ ਗੱਲ ਆਖੀ ਹੈ ਤੇ ਕਿਹਾ ਕਿ ਸਾਰੇ ਇਕੱਠੇ ਨਜ਼ਰ ਆਉਣਗੇ।
ਕੋਈ ਅਸਤੀਫਾ ਨਹੀਂ ਹੋਇਆ, ਕਿਸੇ ਨੇ ਅਸਤੀਫਾ ਨਹੀਂ ਦਿੱਤਾ। ਤੁਸੀਂ ਸਾਰਿਆਂ ਨੂੰ ਇੱਥੇ ਵੇਖੋਗੇ। ਅੱਜ ਕੀ ਕਹਿੰਦੇ ਨੇ, 15 ਅਪ੍ਰੈਲ ਹੈ, ਵੋਟ ਪੈਣੀ ਹੈ 1 ਜੂਨ ਨੂੰ। ਤੁਸੀਂ ਦੇਖਣਾ ਕਿ ਆਪਣੇ ਹੀ ਨਹੀਂ, ਵਿਰੋਧੀ ਵੀ ਤੁਹਾਨੂੰ ਇੱਥੇ ਲੱਭਣਗੇ, ਕਿਉਂਕਿ ਲੜਾਈ ਜਿਹੜੀ ਹੈਗੀ ਹੈ ਉਹ ਹਿੰਦੁਸਤਾਨ ਦੀ ਲੋਕ ਰਾਜ ਨੂੰ ਕਾਇਮ ਰੱਖਣਾ।
ਅਸਤੀਫਾ ਦੇਣ ਵਾਲੇ ਆਗੂਆਂ ਦੇ ਵਿੱਚ ਪਵਨ ਕੁਮਾਰ ਬਾਂਸਲ ਦੀ ਟਿਕਟ ਕੱਟੇ ਜਾਣ ਤੋਂ ਵੱਧ ਨਾਰਾਜ਼ਗੀ ਚੰਡੀਗੜ੍ਹ ਕਾਂਗਰਸ ਪ੍ਰਧਾਨ HS Lucky ਦੇ ਖਿਲਾਫ ਹੈ, ਜਿਨ੍ਹਾਂ ਇਲਜ਼ਾਮ ਲਗਾਇਆ ਕਿ ਮਨੀਸ਼ ਤਿਵਾੜੀ ਨੂੰ ਇੱਥੇ ਜਿਤਾਉਣ ਦੇ ਲਈ ਨਹੀਂ, ਸਗੋਂ ਹਰਾਉਣ ਦੇ ਲਈ ਲੈ ਕੇ ਆਏ ਨੇ।
जब हमारे जैसे को वो नोटिस दे सकता, पार्टी से निकाल सकता, ये लक्की मनीष तिवारी जी को यहाँ इलेक्शन लड़ाने के लिए नहीं लेके आया है, ये यहाँ इनको हराने के लिए लेके आया। और कांग्रेस को जैसे यूपी में कहा जाता मुफ्त हो चुकी, चंडीगढ़ से भी मुफ्त कराने के लिए लेके आया है। ये बिका हुआ आदमी है, ये झूठा आदमी है। कांग्रेस की सीनियर लीडरशिप भी जानती है दिल्ली में ये इतना चुगलखोर आदमी है कि पवन कुमार बंसल जी के बारे में जो जो इसने अल्फाज बोले हैं वो कोई दुश्मन के बारे में भी नहीं बोलेगा। वो सेम सेम ऐसे सख्त अल्फाज।
ਉਧਰ ਇਲਜ਼ਾਮ ਤਰਾਸ਼ੀਆਂ ਦੇ ਇਸ ਮਾਹੌਲ ਦੇ ਵਿਚਾਲੇ ਚੰਡੀਗੜ੍ਹ ਤੋਂ ਭਾਜਪਾ ਉਮੀਦਵਾਰ ਸੰਜੇ ਟੰਡਨ ਨੇ ਜਿੱਥੇ ਲੋਕਾਂ ਦੇ ਲਈ ਕੀਤੇ ਆਪਣੇ ਕੰਮ ਗਿਣਵਾਏ ਨੇ, ਤਾਂ ਉੱਥੇ ਮਨੀਸ਼ ਤਿਵਾੜੀ ਤੋਂ ਵੀ ਆਪਣੇ ਕੰਮਾਂ ਦਾ ਹਿਸਾਬ ਮੰਗਿਆ, ਜਿਸ ਦਾ ਉਹਨਾਂ ਆਪਣੇ ਅੰਦਾਜ਼ ਦੇ ਵਿੱਚ ਜਵਾਬ ਵੀ ਦਿੱਤਾ।
2009 ਦੇ ਵਿੱਚ ਮੈਨੂੰ ਟਿਕਟ ਨਹੀਂ ਮਿਲੀ, ਲੇਕਿਨ ਮੈਂ ਚੰਡੀਗੜ੍ਹ 'ਚ ਜਨਤਾ ਦੀ ਸੇਵਾ ਕਰਦਾ ਰਿਹਾ। 2014 'ਚ ਨਹੀਂ ਮੈਨੂੰ ਮਿਲੀ, ਤਾਂ ਵੀ ਮੈਂ ਜਨਤਾ ਦੀ ਸੇਵਾ ਨਹੀਂ ਛੱਡੀ। 2019 'ਚ ਨਹੀਂ ਮੈਨੂੰ ਟਿਕਟ ਮਿਲੀ, ਤਾਂ ਵੀ ਮੈਂ ਜਨਤਾ ਦੀ ਸੇਵਾ ਕਰਦਾ ਰਿਹਾ। ਅੱਜ ਜਨਤਾ ਜਾਣਨਾ ਚਾਹੁੰਦੀ ਹੈ ਕਿ ਭਾਈ ਸਾਹਿਬ, ਤੁਸੀਂ ਤੁਹਾਡਾ ਚੰਡੀਗੜ੍ਹ ਦੇ ਨਾਲ ਉਹ ਕੀ ਰਿਹਾ 15 ਸਾਲ ਦੇ ਵਿੱਚ, ਜਰਾ ਉਹ ਤੇ ਦੱਸ ਦਿਓ ਸਾਨੂੰ। ਅੱਜ ਲੋਕ ਇਹ ਜਾਣਨਾ ਚਾਹੁੰਦੇ ਆ।
Narendra modi ਜੀ ਆਪਣਾ ਬਨਾਰਸ ਦੇ ਵਾਸੀ ਨੇ। ਇਹ ਲੋਕ ਸਭਾ ਦੀ ਚੋਣ ਹੈਗੀ ਹੈ, ਇਹ ਕੋਈ ਮਿਊਨਿਸਪਲ ਕਾਰਪੋਰੇਸ਼ਨ ਦੀ ਚੋਣ ਨਹੀਂ ਹੈ। ਜੇ ਤੁਸੀਂ ਆਪਣੇ ਆਪ ਨੂੰ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਮਾਨਸਿਕਤਾ ਹੈ ਉਸ ਤੋਂ ਆਜ਼ਾਦ ਕਰੋਗੇ ਤਾਂ ਮੁਲਕ ਬਾਰੇ ਸੋਚਣਾ ਸ਼ੁਰੂ ਕਰੋਗੇ।
ਖੈਰ, ਕਾਂਗਰਸ ਨੇ ਚੰਡੀਗੜ੍ਹ ਤੋਂ 4 ਵਾਰ ਦੇ ਸਾਂਸਦ ਪਵਨ ਬਾਂਸਲ ਦੀ ਥਾਂ ਤੇ ਮਨੀਸ਼ ਤਿਵਾੜੀ ਤੇ ਦਾਅ ਖੇਡਿਆ ਤੇ ਸਿਟੀ ਬਿਊਟੀਫੁਲ ਦੇ ਲੋਕਾਂ ਨੂੰ ਇਹ ਬਦਲਾਅ ਕਬੂਲ ਹੋਇਆ ਜਾਂ ਨਹੀਂ, ਇਸ ਦਾ ਜਵਾਬ 4 ਜੂਨ ਦੇ ਨਤੀਜਿਆਂ ਦੇ ਵਿੱਚ ਸਾਹਮਣੇ ਆ ਜਾਵੇਗਾ। ਚੰਡੀਗੜ੍ਹ ਤੋਂ ਮਨੋਜ ਰਾਠੀ, News18 Punjab.
ਤੇ ਗੱਲ ਪੰਜਾਬ ਦੀ ਬਠਿੰਡਾ ਸੀਟ ਦੀ। ਬਠਿੰਡਾ ਸੀਟ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਦਾ ਬਿਆਨ ਆਇਆ ਹੈ ਕਿ ਜੇ ਚੋਣ ਲੜਾਂਗੀ ਤਾਂ ਬਠਿੰਡਾ ਸੀਟ ਤੋਂ ਹੀ ਲੜਾਂਗੀ। ਹਰਸਿਮਰਤ ਬਾਦਲ ਨੇ ਕਿਹਾ ਕਿ ਇਹ ਮੇਰਾ ਫੈਸਲਾ ਹੈ ਕਿ ਜੇ ਚੋਣ ਲੜਨੀ ਹੈ ਤਾਂ ਬਠਿੰਡਾ ਸੀਟ ਤੋਂ ਹੀ ਲੜਨੀ ਹੈ, ਕੋਈ ਹਲਕਾ ਨਹੀਂ ਬਦਲਣਾ, ਟਿਕਟ ਦੇਣੀ ਹੈ ਜਾਂ ਨਹੀਂ ਇਹ ਪਾਰਟੀ ਦਾ ਫੈਸਲਾ ਹੈ। ਦਰਅਸਲ ਬਠਿੰਡਾ ਤੋਂ ਜੀਤ ਮਹਿੰਦਰ ਸਿੱਧੂ ਨੂੰ ਕਾਂਗਰਸ ਵੱਲੋਂ ਟਿਕਟ ਦਿੱਤੀ ਗਈ ਹੈ, ਜਿਸ ਤੇ ਹਰਸਿਮਰਤ ਬਾਦਲ ਨੇ ਕਿਹਾ ਕਿ ਅਕਾਲੀ ਦਲ ਤੋਂ ਕਾਂਗਰਸ ਡਰ ਗਈ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਤੋਂ ਕੱਢੇ ਉਮੀਦਵਾਰ ਨੂੰ ਹੀ, ਅਕਾਲੀ ਦਲ ਤੋਂ ਕੱਢੇ ਆਗੂ ਨੂੰ ਹੀ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਵਿਰੋਧੀ ਪਾਰਟੀਆਂ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰ ਰਹੀਆਂ।
ਕਾਂਗਰਸ ਦੇ ਜੀਤ ਮਹਿੰਦਰ ਨੂੰ ਐਲਾਨ ਕਰ ਦਿੱਤਾ ਗਿਆ, ਸਾਰੀ ਪਾਰਟੀ ਅਕਾਲੀ ਦਲ ਦਾ ਰਹਿ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਅਕਾਲੀ ਦਲ ਦਾ ਵੀ ਹੋ ਜਾਊਗਾ।
ਕੌਣ ਹੋਵੇਗਾ?
ਹਾਂ, ਇਹ ਪਾਰਟੀ ਦਾ ਫੈਸਲਾ ਹੈ।
ਕੌਣ ਹੋਵੇਗਾ?
ਸੋ ਜਿਵੇਂ ਮੈਂ ਕਿਹਾ ਕਿ ਟਿਕਟ ਕਿਹਨੂੰ ਦੇਣੀ ਹੈ, ਕਿਹਨੂੰ ਨਹੀਂ ਦੇਣੀ ਹੈ, ਇਹ ਪਾਰਟੀ ਦਾ ਫੈਸਲਾ ਹੁੰਦਾ ਹੈ। ਹਰਸਿਮਰਤ ਦਾ ਫੈਸਲਾ ਹੈ ਕਿ ਜੇ ਲੜੂਗੀ ਤਾਂ ਬਠਿੰਡੇ ਤੋਂ ਹੀ ਲੜੂਗੀ। ਪਰ ਜਿਵੇਂ ਮੈਂ ਕਿਹਾ, ਟਿਕਟ ਦੇਣਾ ਨਹੀਂ ਦੇਣਾ ਇਹ ਫੈਸਲੇ ਪਾਰਟੀ ਦੇ ਹੁੰਦੇ ਨੇ। ਪਰ ਕਿੱਥੋਂ ਹਰਸਿਮਰਤ ਕਿੱਥੇ ਖੜੂਗੀ, ਜੇ ਲੜਾ ਨਾ ਲੜਾ ਰਹੂੰਗੀ ਬਠਿੰਡੇ 'ਚ ਹੀ। ਕਿ ਅੱਜ ਨਾ ਭਾਜਪਾ ਨੂੰ ਤਾਂ ਨਾ ਕਾਂਗਰਸ ਨੂੰ ਅਕਾਲੀ ਦਲ ਤੋਂ ਹੀ ਬੰਦੇ ਲੜ ਕੇ ਖੜੇ ਕਰਨੇ ਪੈ ਰਹੇ ਨੇ। ਉਹਨਾਂ ਦੇ ਦਿੱਗਜ ਬੰਦੇ ਕਿੱਥੇ ਗਏ? ਪੋਸਟਰ ਤਾਂ ਲੱਗੇ ਹੋਏ ਨੇ ਪ੍ਰਧਾਨ ਸਾਹਿਬ ਕਾਂਗਰਸ ਦੇ, ਹਾਂ, ਤੇ ਉਹਨਾਂ ਦੀ ਮਿਸਿਸ ਮਹੀਨਾ ਭਰ ਤੋਂ ਫਿਰ ਰਹੀ ਨੇ, ਤੇ ਫਿਰ ਅਕਾਲੀ ਦਲ ਤੋਂ ਕੱਢਿਆ ਹੋਇਆ ਬੰਦਾ ਉਹਨੂੰ ਟਿਕਟ ਦੇਣ ਦੀ ਇਹਨਾਂ ਨੂੰ ਕੀ ਇੰਨੇ ਵੀ ਕਮਜ਼ੋਰ ਹੋ ਗਏ? ਅਕਾਲੀ ਦਲ ਇੰਨਾ, ਮਤਲਬ ਇੰਨੇ ਡਰ ਗਏ ਕਿ ਅਕਾਲੀ ਦਲ ਤੋਂ ਕੱਢਿਆ ਹੋਇਆ ਬੰਦਾ। ਤੇ ਦੂਜੇ ਭਾਜਪਾ ਦਾ ਵੀ ਮੈਂ ਆਹੀ ਕਹਾਂਗੀ ਕਿ ਇੰਨੇ ਵੱਡੇ ਵੱਡੇ ਬੰਦੇ ਹੋਰ ਨੇ ਤੁਹਾਡੇ ਪੁਰਾਣੇ ਨੇਤਾ, ਇਹ ਤਾਂ ਨਵੀਂ ਕਾਂਗਰਸ ਬਣੀ ਹੋਈ ਹੈ ਸਾਰੇ ਪੰਜਾਬ 'ਚ।
ਨਹੀਂ, ਢੀਂਡਸਾ ਦਾ ਸਮਝੌਤਾ ਹੋ ਗਿਆ।